ਸੂਦ ਸਾਹਿਬ, ਕਿਸਾਨਾਂ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦਿੱਲੀ ਕੂਚ ਦਾ ਉਹਨਾਂ ਦੇ ਵੱਲੋਂ ਐਲਾਨ ਹੈ ਜਿਹੜਾ ਕੀਤਾ ਗਿਆ ਹੈ। ਦੋ ਦਿਨਾਂ ਦਾ ਘਿਰਾਓ ਹੈ ਜਿਹੜਾ ਅੰਬਾਲਾ ਵਿਖੇ ਕਰਨ ਦਾ ਐਲਾਨ ਕੀਤਾ ਗਿਆ ਨਵਦੀਪ ਜਲਬੇੜਾ ਦੀ ਰਿਹਾਈ ਦੇ ਲਈ, ਤੇ ਦੂਸਰਾ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਦੇ ਮਾਮਲਾ ਦੇ ਵਿੱਚ ਲੀਗਲ ਇਨਸਾਫ ਦੀ ਮੰਗ ਕੀਤੀ ਗਈ ਹੈ। ਤੁਹਾਡਾ ਸਭ ਤੋਂ ਪਹਿਲਾਂ ਰਿਐਕਸ਼ਨ ਚਾਹਾਂਗੇ ਜੀ।
ਦੇਖੋ, ਸਾਡੇ ਸੰਵਿਧਾਨ 'ਚ ਸਭ ਨੂੰ ਹੱਕ ਆ ਧਰਨਾ, ਪ੍ਰਦਰਸ਼ਨ ਤੇ ਸਾਰਾ ਕੁਝ ਕਰਨੇ ਦਾ, ਤੇ ਜੇ ਕਿਸਾਨ ਕਰ ਰਿਹਾ ਤਾਂ ਉਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ।
ਜੀ।
ਪਰ ਨਾਲ ਦੀ ਨਾਲ ਉਸੇ ਸੰਵਿਧਾਨ 'ਚ ਇਹ ਵੀ ਹੈਗਾ ਕਿ ਦੂਸਰੇ ਜੋ ਆਮ ਲੋਕ ਆ ਜਾਂ ਹੋਰ ਆ ਕੋਈ, ਕਿਸੇ ਨੂੰ ਕਿਸੇ ਦੇ ਰਾਈਟਸ ਵੀ ਇਨਫਰਿੰਜ ਨਾ ਹੋਣ। ਸੋ ਕਿਸਾਨਾਂ ਨੂੰ ਕਰਨਾ ਉਹਨਾਂ ਦਾ ਹੱਕ ਆ, ਕਰਨ, ਬਿਲਕੁਲ ਠੀਕ ਆ, ਪਰ ਆਮ ਜਨਤਾ ਜਾਂ ਹੋਰ ਕੋਈ ਐਸੀ ਚੀਜ਼, ਲਾਅ ਐਂਡ ਆਰਡਰ ਮੇਨਟੇਨ ਰਵੇ, ਬਹੁਤ ਅੱਛੀ ਗੱਲ ਆ, ਸਾਰਿਆਂ ਲਈ ਬਹੁਤ ਅੱਛੀ ਗੱਲ ਆ ਜੇ ਪੂਰਾ ਲਾਅ ਐਂਡ ਆਰਡਰ ਮੇਨਟੇਨ ਰਵੇ ਤਾਂ।
ਜੀ ਸੂਦ ਸਾਹਿਬ, ਕਿਸਾਨ ਕਹਿੰਦੇ ਨੇ ਕਿ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਈ, ਰਸਤਾ ਇੱਕ ਸਾਈਡ ਦਾ ਖੋਲਿਆ ਗਿਆ ਹੈ, ਜਾਣ ਬੁੱਝ ਕੇ ਸਾਨੂੰ ਇੱਥੇ ਬਿਠਾਇਆ ਜਾ ਰਿਹਾ ਹੈ ਕਿ ਅਸੀਂ ਦਿੱਲੀ ਨਾ ਜਾ ਸਕੀਏ। ਅਸੀਂ ਸਿਰਫ ਆਪਣੀਆਂ ਮੰਗਾਂ ਸਰਕਾਰ ਨੂੰ ਜਾਣੂ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਲੋਕ ਸਭਾ ਤੋਂ ਪਹਿਲਾਂ ਕਿ ਅਸੀਂ ਜੀ ਤੁਹਾਡੀਆਂ ਇਹ ਮੰਗਾਂ ਮੰਨਾਂਗੇ। ਜਦੋਂ ਦੋ ਤਿੰਨ ਸਾਲ ਪਹਿਲਾਂ ਦਿੱਲੀ ਦੇ ਵਿੱਚ ਅੰਦੋਲਨ ਹੋਇਆ ਸੀ, ਤਦ ਵੀ ਭਰੋਸਾ ਦੇ ਕੇ ਸਾਨੂੰ ਉੱਥੋਂ ਉਠਾ ਦਿੱਤਾ ਗਿਆ ਸੀ।
ਦੇਖੋ, ਉਹ ਤਾਂ ਹਾਈ ਕੋਰਟ ਨੇ ਫੈਸਲਾ ਕਰ ਦਿੱਤਾ ਕਿ ਉਹ ਬੈਰੀਕੇਡ ਸਰਕਾਰ, ਹਰਿਆਣਾ ਸਰਕਾਰ ਚੁੱਕੇਗੀ ਔਰ ਕਿਸਾਨਾਂ ਨੂੰ ਫ੍ਰੀ ਐਕਸੈਸ ਦੇਵੇਗੀ ਦਿੱਲੀ ਤੱਕ। ਉਹ ਤਾਂ ਹਾਈ ਕੋਰਟ ਦਾ ਫੈਸਲਾ, ਉਹਦਾ ਸਿਰ ਮੱਥੇ ਹੀ ਆ ਸਭ ਦੇ, ਤੇ ਕਿਸਾਨ ਹੁਣ ਉਸ ਫੈਸਲੇ ਦੇ ਬਾਅਦ ਆਪਣਾ ਜਾ ਸਕਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਹਰਿਆਣਾ ਸਰਕਾਰ ਨੂੰ ਫੈਸਲਾ ਮੰਨਣਾ ਹੀ ਆ।
ਪਰ ਸੂਦ ਸਾਹਿਬ, ਹਰਿਆਣਾ ਸਰਕਾਰ ਫੈਸਲਾ ਮੰਨ ਨਹੀਂ ਨਾ ਰਹੀ। ਹਰਿਆਣਾ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਚਲੀ ਗਈ ਹੈ ਜੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੈ।
ਉਹ ਜਾਏ, ਉਹ ਤਾਂ ਸੁਪਰੀਮ ਕੋਰਟ ਵੀ ਜਾਇਆ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਦੇਖੋ, ਲਾਅ ਐਂਡ ਆਰਡਰ, ਲਾਅ ਐਂਡ ਆਰਡਰ ਤਾਂ ਗਵਰਨਮੈਂਟ ਨੇ ਦੇਖਣਾ ਹੁੰਦਾ ਜੀ, ਕੋਰਟਾਂ ਨੇ ਤਾਂ ਲੀਗੈਲਿਟੀ ਦੇਖਣੀ ਕਿਸੇ ਚੀਜ਼ ਦੀ।
ਹੂੰ ਬਿਲਕੁਲ ਜੀ, ਬਿਲਕੁਲ। ਹਾਂਜੀ
ਉਹਨਾਂ ਨੇ ਉਹ ਜਿਹੜੇ ਬੈਰੀਕੇਡ ਲਾਏ ਸੀ, ਉਹਨਾਂ ਦੀ ਲੀਗੈਲਿਟੀ ਦੇਖੀ ਆ ਔਰ ਕਿਹਾ ਕਿ ਸੰਵਿਧਾਨਿਕ ਰਾਈਟ ਆ ਕਿਸਾਨਾਂ ਨੂੰ ਕਿਤੇ ਵੀ ਜਾ ਕੇ ਧਰਨਾ ਲਾਉਣ ਦਾ, ਇਸ ਕਰਕੇ ਉਹ ਉਹਨਾਂ ਨੇ ਬੈਰੀਕੇਡ ਚੁਕਵਾ ਦਿੱਤੇ।
ਜੀ ਹਾਂਜੀ।
ਬਾਕੀ ਕਿਸਾਨਾਂ ਨੂੰ ਵੀ ਚਾਹੀਦਾ, ਮੈਂ ਬੇਨਤੀ ਵੀ ਕਰੂੰਗਾ ਵੀ ਲਾਅ ਐਂਡ ਆਰਡਰ ਨਾਲ ਜ਼ਿਲ੍ਹੇ ਧਰਨੇ ਲੱਗਦੇ ਆ, ਕੋਈ ਵੀ ਨਹੀਂ ਰੋਕਦਾ ਹੈਗਾ। ਜੇ ਲਾਅ ਐਂਡ ਆਰਡਰ ਡਿਸਟਰਬ ਹੋਏਗਾ, ਫਿਰ ਗਵਰਨਮੈਂਟ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਬਾਕੀ ਨਾਗਰਿਕਾਂ ਦੀ ਵੀ ਸਿਕਿਉਰਿਟੀ, ਸੇਫਟੀ ਦਾ ਦੀ ਕਰਨੇ ਦੀ, ਔਰ ਸਿਸਟਮ ਚੱਲਦਾ ਰਹੇ, ਉਹ ਸਾਰੀਆਂ ਚੀਜ਼ਾਂ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ, ਹੋਰ ਤਾਂ ਕਿਸੇ ਦੀ ਜ਼ਿੰਮੇਵਾਰੀ ਹੈ ਹੀ ਨਹੀਂ ਉਹ। ਤੇ ਇਸ ਕਰਕੇ ਬੈਲੈਂਸ ਬਣ ਕੇ ਬਣ ਕੇ ਚੱਲੇ ਤਾਂ ਬਹੁਤ ਅੱਛਾ।
ਸੂਦ ਸਾਹਿਬ, ਇੱਕ ਚੀਜ਼ ਹੋਰ ਜੋ ਕਿਸਾਨ ਬੜੇ ਜ਼ੋਰ ਸ਼ੋਰ ਨਾਲ ਉਠਾ ਰਹੇ ਨੇ, ਮਾਜ਼ਰਤ ਚਾਹੁੰਦੀ ਹਾਂ ਤੁਹਾਨੂੰ ਵਿੱਚ ਦੀ ਮੈਂ ਟੋਕ ਰਹੀ ਹਾਂ, ਬਹੁਤ ਮਾਫੀ ਉਸ ਉਸ ਦੇ ਲਈ।
ਕਿਸਾਨ ਆਪਣੀਆਂ,
ਕਿਸਾਨ ਕਹਿੰਦੇ ਨੇ ਕਿ ਹਰਿਆਣਾ ਪੁਲਿਸ ਨੇ ਖਨੌਰੀ ਬਾਰਡਰ ਤੇ ਆ ਕੇ ਗੋਲੀਆਂ ਜਿਹੜੀਆਂ ਚਲਾਈਆਂ, ਸਿਵਲ ਕੱਪੜਿਆਂ ਦੇ ਵਿੱਚ ਆਏ ਹਰਿਆਣਾ ਪੁਲਿਸ ਦੇ ਜਵਾਨ, ਉਹਨਾਂ ਨੂੰ ਸ਼ਾਟਗਨ ਚਲਾਉਣ ਦੀ ਟ੍ਰੇਨਿੰਗ ਹੈ ਜਿਹੜੀ ਦਿੱਤੀ ਜਾ ਰਹੀ ਹੈ। ਇਸ ਮੌਕੇ ਇੱਕ ਵੀਡੀਓ ਵੀ ਕਿਸਾਨਾਂ ਦੇ ਵੱਲੋਂ ਸ਼ੇਅਰ ਕੀਤਾ ਗਿਆ, ਦਿਖਾਇਆ ਗਿਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਤਾਂ ਐਲੀਗੇਸ਼ਨ ਆ, ਮੈਂ ਤਾਂ ਡਿਨਾਈ ਨਹੀਂ ਕਰਦਾ ਇਸ ਐਲੀਗੇਸ਼ਨ ਨੂੰ, ਪਰ ਉਹਦੇ ਆਲਰੇਡੀ ਮੈਟਰ ਸਬ ਜੁਡਿਸ, ਇਨਕੁਆਇਰੀਆਂ ਚੱਲ ਰਹੀਆਂ, ਸਿੱਟਾਂ ਬੈਠੀਆਂ ਕੋਰਟਾਂ ਦੇ ਵਿੱਚ, ਸਾਰਾ ਇਹਦਾ ਸਰਵੇਲੈਂਸ ਹੋ ਰਹੀ ਆ। ਸੋ ਜੋ ਵੀ ਹੋਏਗਾ, ਜੋ ਵੀ ਕਸੂਰਵਾਰ ਹੋਏਗਾ, ਉਹਨੂੰ ਸਜ਼ਾ ਮਿਲਣੀ ਚਾਹੀਦੀ। ਮੈਂ ਤਾਂ ਇਹ ਕਹੂੰਗਾ, ਕੋਈ ਵੀ ਕਸੂਰਵਾਰ ਹੋਵੇ, ਉਹਨੂੰ ਸਜ਼ਾ ਮਿਲਣੀ ਚਾਹੀਦੀ।
ਸੂਦ ਸਾਹਿਬ, ਇਨਕੁਆਇਰੀ ਢਿੱਲੀ ਨਹੀਂ ਚੱਲ ਰਹੀ? ਤੁਹਾਨੂੰ ਲੱਗਦਾ ਨਹੀਂ ਹੈ ਕਿ ਇਨਕੁਆਇਰੀ ਢਿੱਲੀ ਨਹੀਂ ਹੈ ਪੰਜਾਬ ਗਵਰਨਮੈਂਟ ਦੀ ਤਰਫੋਂ ਜਾਂ ਹਰਿਆਣਾ ਗਵਰਨਮੈਂਟ ਦੀ ਤਰਫੋਂ? ਇੱਕ ਕਿਸਾਨ ਜੋ ਸਿਰਫ ਉਨੱਤੀ ਸਾਲ ਦਾ ਸੀ, ਖਨੌਰੀ ਬਾਰਡਰ ਤੇ ਜਾਂਦਾ ਹੈ, ਉਸ ਨੂੰ ਗੋਲੀ ਵੱਜਦੀ ਹੈ, ਉਸ ਦੀ ਜਾਨ ਚਲੀ ਜਾਂਦੀ ਹੈ, ਕਿ ਹੋਣਾ ਇਹ ਨਹੀਂ ਚਾਹੀਦਾ ਕਿ ਅਜਿਹੇ ਕੇਸਿਸ ਨੂੰ ਫਾਸਟ ਟਰੈਕ ਤੇ ਪਾਇਆ ਜਾਵੇ?
ਠੀਕ ਆ, ਬੜਾ ਦੁਖਦਾਈ ਹੈ ਜੀ, ਬਹੁਤ। ਸ਼ੁਭਕਰਨ ਵਾਲੀ ਸ਼ੁਭਕਰਨ ਦੀ ਜਿਹੜੀ ਮੈਂ ਬਿਲਕੁਲ ਐਗਰੀਡ ਹਾਂ ਜੀ। ਸ਼ੁਭਕਰਨ ਦੀ ਜਿਹੜੀ ਮੌਤ ਆ, ਬੜੀ ਦੁਖਦਾਈ ਆ। ਉਹ ਸਾਰੇ ਅਸੀਂ ਕੰਸਰਨਡ ਆ ਉਹਦੇ ਨਾਲ, ਹੋਣੀ ਨਹੀਂ ਚਾਹੀਦੀ ਤੇ ਉਹਨੂੰ ਛੇਤੀ ਉਹਦਾ ਨਿਪਟਾਰਾ ਹੋਣਾ ਚਾਹੀਦਾ। ਕਾਨੂੰਨ ਦਾ ਤਾਂ ਫਾਇਦਾ ਤਾਂ ਹੀ ਹੈ ਕਿ ਜਲਦੀ ਫੈਸਲਾ ਹੋਵੇ ਤਾਂ ਜਸਟਿਸ ਮਿਲਦਾ ਜੀ। ਬਿਲਕੁਲ ਮੈਂ ਐਗਰੀਡ ਹਾਂ, ਹਾਂਜੀ, ਜਲਦੀ ਹੋਣਾ ਚਾਹੀਦਾ, ਪੰਜਾਬ ਗਵਰਨਮੈਂਟ ਨੂੰ ਵੀ ਜਲਦੀ ਕਰਨਾ ਚਾਹੀਦਾ
ਪਰ ਸੂਦ ਸਾਹਿਬ, ਇੱਕ ਚੀਜ਼ ਹੋਰ ਜੋ ਮੈਨੂੰ ਸਮਝਾਇਓ ਪਲੀਜ਼, ਜੇ ਮੈਂ ਇਨਕਰੈਕਟ ਹੋਵਾਂ ਤਾਂ ਮੈਨੂੰ ਕਰੈਕਟ ਕਰ ਦਿਓ ਤੁਸੀਂ ਪਲੀਜ਼।
ਜੀ।
ਦਿੱਲੀ ਦੇ ਵਿੱਚ ਕਿਸਾਨਾਂ ਨੂੰ ਕੋਈ ਇੱਕ ਥਾਂ ਦੇਣ ਦੇ ਵਿੱਚ ਕੀ ਸਮੱਸਿਆ ਹੈ? ਕਿਸਾਨਾਂ ਨੂੰ ਇੱਕ ਥਾਂ ਦੇ ਦਿੱਤੀ ਜਾਵੇ ਕਿ ਬਈ ਤੁਸੀਂ ਇੱਥੇ ਬੈਠ ਕੇ ਆਪਣਾ ਧਰਨਾ ਲਾ ਲਓ, ਉਹਨਾਂ ਨੂੰ ਰੋਕਣ ਦਾ ਕੀ ਰੀਜ਼ਨ ਰਹਿ ਜਾਂਦਾ ਹੈ? ਉਹ ਵੀ ਦੇਸ਼ ਦੇ ਨਾਗਰਿਕ ਨੇ, ਰਾਸ਼ਟਰੀ ਰਾਜਧਾਨੀ ਉਹਨਾਂ ਦੀ ਵੀ ਹੈ, ਦਿੱਲੀ ਤੇ ਉਹਨਾਂ ਦਾ ਵੀ ਓਨਾ ਹੀ ਹੱਕ ਹੈ ਜਿੰਨੇ ਬਾਕੀ ਦੇਸ਼ ਵਾਸੀਆਂ ਦਾ।
ਨਹੀਂ, ਥਾਵਾਂ ਤਾਂ ਦਿੱਲੀ ਬਿਲਕੁਲ ਸਾਰਿਆਂ ਦਾ ਹੱਕ ਆ ਜੀ, ਕਿਸਾਨਾਂ ਦਾ ਜ਼ਿਆਦਾ ਹੱਕ ਆ। ਕਿਸਾਨ ਤਾਂ ਉੱਦਾਂ ਹੀ ਸਾਡੇ ਰਿਸਪੈਕਟੇਬਲ ਆ, ਪੂਜਨੀय ਹੈ। ਤੇ ਵੈਸੇ ਨਾ ਥਾਵਾਂ ਤਾਂ ਸਾਰੀਆਂ ਜਗ੍ਹਾ ਦਿੱਤੀਆਂ, ਚੰਡੀਗੜ੍ਹ ਵੀ ਦਿੱਤੀਆਂ ਆ, ਦਿੱਲੀ ਵੀ ਦਿੱਤੀਆਂ ਆ, ਉੱਥੇ ਜਾ ਹੀ ਸਕਦੇ ਆ, ਉੱਥੇ ਕੋਈ ਰੋਕਦਾ ਤਾਂ ਹੈ ਹੀ ਨਹੀਂ। ਜਿਹੜੀਆਂ ਥਾਵਾਂ ਦਿੱਤੀਆਂ ਉੱਥੇ ਤਾਂ ਕੋਈ ਨਹੀਂ ਰੋਕਦਾ।
ਨਹੀਂ, ਫਿਰ ਬਾਰਡਰ ਤੇ ਤਾਂ ਜੀ ਉਹਨਾਂ ਨੂੰ ਰੋਕ ਲਿਆ ਗਿਆ ਹੈ, ਹਰਿਆਣਾ ਸਰਕਾਰ ਦੇ ਵੱਲੋਂ ਰੋਕ ਲਿਆ ਗਿਆ।
ਨਹੀਂ, ਉਹ ਤਾਂ ਉਹ ਤਾਂ ਪੁਰਾਣੀ ਪੁਰਾਣੀ ਉਹ ਤਾਂ ਉਹ ਤਾਂ ਪੁਰਾਣੀ ਸਿਚੁਏਸ਼ਨ ਉਹ ਤਾਂ ਪੁਰਾਣੀ ਸਿਚੁਏਸ਼ਨ ਸੀਗੀ ਨਾ ਜੀ, ਪੁਰਾਣੀ ਸਿਚੁਏਸ਼ਨ ਸੀਗੀ।
ਪਹਿਲਾਂ ਜਦੋਂ ਕਿਸਾਨ ਅੰਦੋਲਨ ਇੱਕ ਹੋਇਆ ਸੀ, ਉਦੋਂ ਦਿੱਲੀ ਦੇ ਬਾਰਡਰਾਂ ਤੇ ਵੀ ਰੋਕ ਲਿਆ ਗਿਆ ਸੀ ਜੀ।
ਉਹ ਗਵਰਨਮੈਂਟ ਨੂੰ ਲੱਗਾ ਹੋਏਗਾ ਕਿ ਟਰੈਕਟਰ ਆ ਗਏ ਬਹੁਤ ਵੱਡੀ ਗਿਣਤੀ 'ਚ ਜਾਂ ਹੋਰ ਆ ਗਏ, ਤਾਂ ਪੋਸੀਬਲੀ ਉਹਨਾਂ ਤੋਂ ਕੰਟਰੋਲ ਨਾ ਕਰ ਪਾਵੇ, ਕਰ ਹੋ ਪਾਵੇ, ਅੱਗੇ ਡਿਸਟਰਬੈਂਸ ਜੇ ਕੋਈ ਹੋ ਜਾਵੇ, ਕਿਉਂਕਿ ਭੀੜ ਦੇ ਵਿੱਚ ਭੀੜ ਦੇ ਵਿੱਚ ਕਈ ਤਰ੍ਹਾਂ ਦੇ ਸ਼ਰਾਰਤੀ
ਜਿਸ ਤਰ੍ਹਾਂ ਦੇ ਸੂਦ ਸਾਹਿਬ ਤੁਸੀਂ ਫੈਕਟਰਸ ਦੀ ਗੱਲ ਕਰ ਰਹੇ ਹੋ, ਸਰਕਾਰਾਂ ਦੇ ਕੋਲੇ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੇ ਕੋਲੇ ਖੁਫੀਆ ਸੁਝੇ ਹੁੰਦੇ ਨੇ, ਉਹਨਾਂ ਦੇ ਕੋਲੇ ਤਾਂ ਹਰ ਪਲ ਦੀ ਅਪਡੇਟ ਪਹਿਲਾਂ ਹੁੰਦੀ ਹੈ ਜੀ ਸ਼ਰਾਰਤੀ ਅਨਸਰਾਂ ਬਾਰੇ।
ਭੀੜ ਦੇ ਵਿੱਚ ਬਹੁਤ ਤਰ੍ਹਾਂ ਦੇ ਸ਼ਰਾਰਤੀ ਅਨਸਰ ਵੀ ਆ ਜਾਂਦੇ ਆ ਜਿਹੜੇ। ਮੈਡਮ, ਮੇਰੀ ਗੱਲ ਸੁਣੋ,
ਫਿਰ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੁੱਕ ਕੇ ਅੰਦਰ ਕਿਉਂ ਨਹੀਂ ਸੁੱਟਿਆ ਗਿਆ ਕਿ ਜੀ ਤੁਸੀਂ ਮਾਹੌਲ ਖਰਾਬ ਕਰਦੇ ਹੋ?
ਉਹ ਨਹੀਂ, ਉਹ ਇੱਕਦਮ ਇੱਕਦਮ ਵੀ ਆ ਜਾਂਦੇ। ਮੈਂ ਕਿਸੇ ਨੂੰ ਜਸਟੀਫਾਈ ਨਹੀਂ ਕਰਦਾ, ਪਰ ਗਵਰਨਮੈਂਟ ਨੇ ਲਾਅ ਐਂਡ ਆਰਡਰ ਤਾਂ ਗਵਰਨਮੈਂਟ ਨੇ ਦੇਖਣਾ ਹੁੰਦਾ ਨਾ ਜੀ। ਦਿੱਲੀ ਦਿੱਲੀ ਆਲਰੇਡੀ ਜਗ੍ਹਾ ਐਲੋਕੇਟਡ ਹੈਗੀ ਹੈ
ਪਰ ਮੈਂ ਇੱਕ ਵਾਰ ਫਿਰ ਤੋਂ ਸ਼ੁਭਕਰਨ ਦੀ ਗੱਲ ਕਰਨਾ ਚਾਹੂੰਗੀ ਸੂਦ ਸਾਹਿਬ, ਜਿਸ ਤਰ੍ਹਾਂ ਦੇ ਨਾਲ ਗੋਲੀ ਚੱਲੀ, ਕਿਸਾਨ ਦੀ ਮੌਤ ਹੋਈ ਹੈ, ਛੋਟੀ ਗੱਲ ਨਹੀਂ ਹੈ।
ਜੀ।
ਕਿਸੇ ਦੇ ਵੀ ਘਰ ਦੇ ਵਿੱਚ ਸੱਥਰ ਵਿਛ ਜਾਣਾ, ਕਿਸੇ ਘਰ ਦਾ ਕਮਾਊ ਪੁੱਤ ਚਲਿਆ ਜਾਣਾ ਛੋਟੀ ਗੱਲ ਨਹੀਂ ਹੁੰਦੀ ਹੈ।
ਬਿਲਕੁਲ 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 ਬਹੁਤ ਸੀਰੀਅਸ ਮੈਟਰ ਹੈ ਜੀ,
ਜਿਹਦੇ ਤੇ ਬੀਤਦੀ ਹੈ ਉਹਨਾਂ ਨੂੰ ਹੀ ਪਤਾ ਹੁੰਦੀ ਹੈ। ਪਰ ਇਸ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ?
ਬਿਲਕੁਲ ਸੀਰੀਅਸ ਮੈਟਰ ਹੈ।
ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਕੇਂਦਰ ਸਰਕਾਰ ਦੀ ਜਾਂ ਫਿਰ ਕਿਸਾਨਾਂ ਦੀ?
ਨਹੀਂ, ਮੈਂ ਨਹੀਂ, ਮੈਂ ਨਾ ਮੈਂ ਮੈਂ ਨਾ ਨਾ ਮੈਂ ਪੁਲਿਸ ਹਾਂ, ਨਾ ਮੈਂ ਜੱਜ ਹਾਂ। ਮੈਂ ਤਾਂ ਇਹ ਕਹਿੰਦਾ ਜਿਹੜਾ ਵੀ ਦੋਸ਼ੀ ਪਾਇਆ ਜਾਊਗਾ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਐਗਜ਼ਾਮਪਲਰੀ ਸਜ਼ਾ ਮਿਲਣੀ ਚਾਹੀਦੀ, ਚਾਹੇ ਗਵਰਨਮੈਂਟ ਹੋਵੇ, ਚਾਹੇ ਹਰਿਆਣਾ ਸਰਕਾਰ ਹੋਵੇ, ਕੋਈ ਹੋਵੇ, ਏਬੀਸੀ।
ਬਿਲਕੁਲ
ਉਹਨੂੰ ਜਿਹੜਾ ਵੀ ਹੋਵੇ ਉਹਨੂੰ ਐਗਜ਼ਾਮਪਲਰੀ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਵੱਡੀ ਦੁਖਦਾਈ ਖਬਰ ਹੈ ਇਹ ਇਹ ਤਾਂ ਕੋਈ ਕੋਈ
ਸੂਦ ਸਾਹਿਬ, ਬੜੇ ਮੰਜੇ ਹੋਏ ਲੀਡਰ ਹੋ, ਮੈਨੂੰ ਪਤਾ ਹੈ ਤੁਸੀਂ ਪੁਰਾਣੇ ਲੀਡਰ ਹੋ। ਸਿੱਧਾ ਸਵਾਲ ਤੇ ਤੁਸੀਂ ਨਹੀਂ ਆ ਰਹੇ, ਡਿਪਲੋਮੈਟਿਕ ਤੁਸੀਂ ਆਨਸਰ ਦਿੱਤਾ ਹੈ। ਚਲੋ ਕੋਈ ਨਹੀਂ, ਕਿ ਜੋ ਗਲਤ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ, ਅਸੀਂ ਇਸ ਦੇ ਲਈ ਵੀ ਅਗਰੀ ਕਰਦੇ ਹਾਂ, ਪਰ ਕਿਸੇ ਨਾ ਕਿਸੇ ਦੀ ਤਾਂ ਜ਼ਿੰਮੇਵਾਰੀ ਨਿਰਧਾਰਤ ਹੋਣੀ ਬਣਦੀ ਹੈ ਨਾ। ਇਹ ਤਾਂ ਟੋਪੀ ਟਰਾਂਸਫਰ ਹੈ ਜੀ।
ਨਹੀਂ ਮੈਡਮ, ਜਦ ਜਦ ਆਲਰੇਡੀ ਐਸ I T ਲੱਗੀਆਂ ਨਾ,
ਪੰਜਾਬ ਗਵਰਨਮੈਂਟ ਕਹਿ ਰਹੀ ਹੈ ਜੀ ਸਾਡੀ ਜ਼ਿੰਮੇਵਾਰੀ ਨਹੀਂ ਹੈ, ਹਰਿਆਣਾ ਗਵਰਨਮੈਂਟ ਕਹਿ ਰਹੀ ਹੈ ਸਾਡੀ ਜ਼ਿੰਮੇਵਾਰੀ ਨਹੀਂ ਹੈ, ਕਿਸਾਨ ਆਗੂ ਕਹਿੰਦੇ ਆ ਸਾਡੀ ਜ਼ਿੰਮੇਵਾਰੀ ਨਹੀਂ ਹੈ।
ਜਦ ਆਲਰੇਡੀ ਐਸ I T ਬਣੀਆਂ ਹੋਈਆਂ, ਉਹਨਾਂ ਨੇ ਉਹਨਾਂ ਨੇ ਦੋਨਾਂ ਪੱਖਾਂ ਨੂੰ ਸੁਣਨਾ ਆ, ਕਿਉਂਕਿ ਕਾਨੂੰਨ, ਮੈਂ ਆਪ ਲਾਇਰ ਹਾਂ, ਦੇਖੋ ਇੱਕ ਪਾਸੇ ਨੂੰ ਸੁਣ ਕੇ ਕੋਈ ਫੈਸਲਾ ਨਹੀਂ ਹੁੰਦਾ।
ਜੀ।
ਇਸ ਕਰਕੇ ਅਦਾਲਤਾਂ ਬਣਦੀਆਂ ਕਿ ਦੋਨਾਂ ਨੂੰ ਪੂਰਾ ਮੌਕਾ ਮਿਲੇ।
ਕਿਸਾਨ ਆਗੂ ਕਹਿੰਦੇ ਨੇ ਜੀ ਸਾਡੀ ਤਾਂ ਐਸਆਈਟੀ ਦਾ ਮੁਖੀ ਬਦਲ ਦਿਓ।
ਏਦਾਂ ਹੀ ਐਸ I ਮੈਂ ਥੋੜਾ ਬਦਲਣਾ ਜੀ, ਉਹ ਤਾਂ ਕਿਸਾਨ ਮੰਗ ਰੱਖਣ, ਸਰਕਾਰ ਵਿਚਾਰ ਕਰ ਲੇਗੀ ਉੱਤੇ।
ਪਰ ਬੀਜੇਪੀ, ਤੁਸੀਂ ਬੀਜੇਪੀ ਦੇ ਨਾਲ ਤਾਂ ਜੁੜੇ ਹੋਏ ਹੋ ਨਾ ਸੂਦ ਸਾਹਿਬ?
ਨਹੀਂ, ਮੈਂ ਬੀਜੇਪੀ ਨਾਲ ਆ, ਮੈਂ ਬੀਜੇਪੀ ਪੰਜਾਬ ਚ ਆ, ਹਰਿਆਣਾ ਗਵਰਨਮੈਂਟ ਨੇ ਦੇਖਣਾ ਹੈ। ਮੈਂ ਬੀਜੇਪੀ ਨੂੰ ਮੈਂ ਥੋੜਾ ਕੋਈ ਆਰਡਰ ਕਰ ਸਕਦਾ ਬੀਜੇਪੀ ਦਾ। ਮੈਂ ਇੱਕ ਸਧਾਰਨ ਵਰਕਰ ਹੋਣ ਦੇ ਨਾਤੇ ਮੈਂ ਕਿਸੇ ਨੂੰ ਸਰਕਾਰ ਨੂੰ ਥੋੜਾ ਆਰਡਰ ਕਰ ਸਕਦਾ।
ਨਹੀਂ, ਰਿਕੁਐਸਟ ਤਾਂ ਕੀਤੀ ਜਾ ਸਕਦੀ ਹੈ ਨਾ ਜੀ, ਰਿਕੁਐਸਟ ਤਾਂ ਕੀਤੀ ਜਾ ਸਕਦੀ ਹੈ ਤੁਹਾਡੇ ਭਾਈਬੰਦੀ ਨੇ ਕਿ ਭਾਈ ਸਾਡੇ ਪੰਜਾਬ ਦਾ ਮੁੰਡਾ ਮਾਰਿਆ ਗਿਆ, ਦੇਖੋ ਇਸ ਮੈਟਰ ਨੂੰ।
ਮੈਂ ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ ਬਹੁਤ, ਬਿਲਕੁਲ ਬਿਲਕੁਲ ਮੈਂ ਹਾਈਲੀ ਕੰਸਰਨਡ ਆ। ਉਹ ਨੌਜਵਾਨ ਦੀ ਡੈਥ ਹੋਈ ਆ ਸ਼ੁਭਕਰਨ ਦੀ, ਮੈਂ ਬਿਲਕੁਲ ਕੰਸਰਨਡ ਆ। ਮੈਂ ਸਮਝਦਾ ਕਿ ਸਾਡਾ ਹੀ ਬੱਚਾ ਮਰਿਆ ਔਰ ਔਰ ਸਖਤ ਸਜ਼ਾ ਵੀ ਮਿਲਣੀ ਚਾਹੀਦੀ ਆ ਔਰ ਛੇਤੀ ਫੈਸਲਾ ਵੀ ਹੋਣਾ ਚਾਹੀਦਾ ਆ। ਪਰ ਇਸ ਸਟੇਜ ਤੇ ਕੋਈ ਮੈਂ ਡਿਸੀਜਨ ਤਾਂ ਦੇ ਹੀ ਨਹੀਂ ਸਕਦਾ, ਨਾ ਮੇਰੇ ਕੋਲ ਕੋਈ ਅਥਾਰਟੀ। ਆਲਰੇਡੀ ਜਿਹੜੀਆਂ ਏਜੰਸੀਜ਼ ਹੁੰਦੀਆਂ ਆ, ਚਾਹੇ ਉਹ ਸਿੱਟ ਆ, ਚਾਹੇ ਉਹ ਕੋਰਟ ਆ, ਉਹ ਦੇਖ ਰਹੀਆਂ ਮਾਮਲੇ ਨੂੰ। ਜਲਦੀ ਹੋਣਾ ਚਾਹੀਦਾ, ਸਾਡੀ ਵਿਸ਼ ਹੀ ਆ। ਮੈਂ ਤਾਂ ਵਿਸ਼ ਹੀ ਕਰ ਸਕਦਾ ਨਾ ਜੀ, ਮੈਂ ਤਾਂ ਵਿਸ਼ ਕਰਦਾ ਕਿ ਇਹ ਛੇਤੀ ਹੋਵੇ ਔਰ ਅੱਗੇ ਨੂੰ ਇਦਾਂ ਦਾ ਇਨਸੀਡੈਂਟ ਨਾ ਹੋਵੇ। ਮੇਰੀ ਮੇਰੀ ਅਰਨੈਸਟ ਵਿਸ਼ ਹੈ ਜੀ।
ਜੀ ਸੂਦ ਸਾਹਿਬ, ਇੱਕ ਮੇਰਾ ਲਾਸਟ ਕੁਐਸਚਨ ਹੈ। ਜੋ ਵੀਡੀਓ ਕਿਸਾਨਾਂ ਦੇ ਵੱਲੋਂ, ਡੱਲੇਵਾਲ ਸਾਹਿਬ ਹੁਣਾਂ ਦੇ ਵੱਲੋਂ, ਮਤੇਂਦਰ ਸਾਹਿਬ ਹੁਣਾਂ ਦੇ ਵੱਲੋਂ ਹੁਣ ਦਿਖਾਈ ਗਈ ਹੈ ਕਿ ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ, ਉਹਨਾਂ ਦੇ ਵੱਲੋਂ ਸ਼ਾਟਗਨ ਚਲਾਈ ਗਈ ਹੈ ਧਰਨੇ ਦੇ ਵਿੱਚ ਆ ਕੇ, ਵਾਕਈ ਇਹ ਜੇ ਸੱਚ ਸਾਬਤ ਹੁੰਦਾ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਕਰੜੀ ਸਜ਼ਾ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਹੋਣੀ ਚਾਹੀਦੀ ਹੈ, ਹਰਿਆਣਾ ਸਰਕਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ? ਤੇ ਦੂਸਰਾ ਕਿ ਕੇਸ ਨੂੰ ਜੋ ਸ਼ਾਟਗਨ ਵਾਲਾ ਗੱਲ ਸਾਹਮਣੇ ਆਈ, ਫਾਸਟ ਟਰੈਕ ਤੇ ਪੈਣਾ ਚਾਹੀਦਾ, ਜਲਦ ਤੋਂ ਜਲਦ ਨਿਪਟਾਰਾ ਹੋਣਾ ਚਾਹੀਦਾ ਤਾਂ ਕਿ ਸੱਚ ਸਾਹਮਣੇ ਆਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ।
ਜੇ ਸੱਚ ਆ ਤਾਂ ਬਿਲਕੁਲ ਬਿਲਕੁਲ, ਜੇਕਰ ਜੇਕਰ ਦੇਖੋ, ਜੇਕਰ ਮੈਡਮ ਇਹ ਸੱਚ ਆ ਤਾਂ ਬਿਲਕੁਲ ਹੋਣੀ ਚਾਹੀਦੀ ਸਜ਼ਾ, ਬਿਲਕੁਲ ਸਖਤ ਸਜ਼ਾ ਹੋਣੀ ਚਾਹੀਦੀ। ਜੋ ਵੀ ਕਾਨੂੰਨ ਸਖਤ ਸਜ਼ਾ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਮੈਂ ਬਿਲਕੁਲ ਐਗਰੀ ਹਾਂ ਇਸ ਨਾਲ, ਚਾਹੇ ਉਹ ਸਰਕਾਰ ਆ, ਚਾਹੇ ਉਹ ਕੋਈ ਮੁੱਖ ਮੰਤਰੀ ਆ, ਕੋਈ ਵੀ, ਇਹ ਵੀ ਸੀ, ਕੋਈ ਵੀ।
ਠੀਕ ਹੈ ਸੂਦ ਸਾਹਿਬ ਜੀ ਜੀ ਬਹੁਤ ਬਹੁਤ ਸ਼ੁਕਰੀਆ ਸੂਦ ਸਾਹਿਬ, ਤੁਸੀਂ Zee Punjab Haryana Himachal ਦੇ ਨਾਲ ਜੁੜੇ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।